ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਤਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਵਿੱਚ ਤੁਹਾਡੇ ਲਈ ਯਾਨੀ ਕਿ ਜਿਹੜੀ ਅਪਡੇਸ਼ਨ ਲੈ ਕੇ ਆਏ ਆ ਜੀ, ਸਾਂਝੀ ਕਰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੀ ਜਿਹੜੀ ਵੈਬਸਾਈਟ ਆ SarkariPosta ਨੂੰ ਗੂਗਲ ਸਰਚ ਕਰ ਲੈਣਾ ਗਾ। ਇਹਦੇ ਵਿੱਚ ਤੁਹਾਨੂੰ ਡੇਲੀ ਪੋਸਟਾਂ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ ਜੀ। ਤਾਂ ਆਪਾਂ ਗੱਲ ਕਰਾਂਗੇ ਜੋ P S P C L ਦੇ ਵਿੱਚ ਕੀ ਹੈ ਜੀ, ਲਾਈਨਮੈਨ, ਅਸਿਸਟੈਂਟ ਲਾਈਨਮੈਨ ਦੀਆਂ ਪੱਚੀ ਸੌ ਵੈਕੈਂਸੀਆਂ ਨਿਕਲੀਆਂ ਨੇ, ਠੀਕ ਹੈ ਜੀ। ਉਹ ਅਪਲਾਈ ਹੋਣ ਲੱਗੀਆਂ, ਉਹਨਾਂ ਨੂੰ ਕੌਣ ਕੌਣ ਅਪਲਾਈ ਕਰ ਸਕਦਾ, ਬਾਰੇ ਗੱਲਬਾਤ ਕਰਾਂਗੇ। ਇੱਧਰ ਜਿਹੜੀ ਯੋਗਤਾ ਰੱਖੀ ਆ, I T ਰੱਖੀ ਆ, I T electrician ਚ ਹੋਵੇ ਤੁਹਾਡੀ ਜਾਂ ਵਾਇਰਮੈਨ ਦੀ ਹੋਵੇ, ਠੀਕ ਆ ਜੀ। ਯਾਨੀ ਕਿ ਅਪ੍ਰੈਂਟਿਸ ਆ ਜਿਹੜੀ ਹੋਣੀ ਕੰਪਲਸਰੀ ਹੈ। ਤੇ ਜੇ ਗੱਲ ਕਰੀਏ ਫੀਸ ਦੀ, ਜਨਰਲ ਦੀ ਜਿਹੜੀ ਫੀਸ ਰੱਖੀ ਗਈ ਹੈ ਜੀ ਨੌ ਸੌ ਚੁਤਾਲੀ ਰੁਪਏ, ਯਾਨੀ ਕਿ ਸਾਢੇ ਨੌ ਸੌ ਦੇ ਆਸ-ਪਾਸ ਹੈ। ਇਸ ਤਰ੍ਹਾਂ ਹੀ ਜੇ ਆਪਾਂ ਗੱਲ ਕਰੀਏ ਐਸਸੀ ਦੀ ਪੰਜ ਸੌ ਨੱਬੇ, ਠੀਕ ਹੈ ਜੀ। ਤੇ ਜਿਹੜੀ ਆਖਰੀ ਮਿਤੀ ਹੈ ਜੀ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੁਸੀਂ ਜਿਹੜੇ ਫਾਰਮ ਨੇ ਆਪਣੇ ਆਨਲਾਈਨ ਸਬਮਿਟ ਕਰ ਸਕਦੇ ਹੋ, ਠੀਕ ਹੈ ਜੀ। ਫਾਰਮ ਭਰਨ ਤੋਂ ਪਹਿਲਾਂ ਯਾਨੀ ਕਿ ਤੁਸੀਂ ਇੱਕ ਵਾਰੀ ਨੋਟੀਫਿਕੇਸ਼ਨ ਜ਼ਰੂਰ ਦੇਖ ਲਓ। ਤਾਂ ਤੁਸੀਂ ਸਭ ਤੋਂ ਪਹਿਲਾਂ ਹੀ ਸਰਕਾਰੀ ਪੋਸਟਾਂ ਵੈਬਸਾਈਟ ਡਾਟ ਕਾਮ ਤੇ ਆ ਜਾਣਾ ਜੀ, ਜਿਸ ਦੇ ਵਿੱਚ ਤੁਸੀਂ ਦੇਖੋਗੇ ਲੇਟੈਸਟ ਜੌਬਸ ਦੇ ਵਿੱਚ ਜਾਓਗੇ ਤਾਂ ਤੁਸੀਂ ਇੱਥੇ P S P C L ਜੋ ਰਿਕਰੂਟਮੈਂਟ ਹੈ, ਇਸ ਤੇ ਕਲਿੱਕ ਕਰ ਲੈਣਾ। ਤੇ ਤੇ ਨਾਲ ਹੀ ਤੁਹਾਨੂੰ ਦੱਸ ਦੇਵਾਂ ਦੋਸਤੋ, ਤੁਸੀਂ ਘਰ ਬੈਠੇ ਕਿ ਸਾਡਾ WhatsApp group ਆ ਜਿਹੜਾ, ਯਾਨੀ ਕਿ ਚੈਨਲ ਆ, ਇਸ ਨੂੰ ਵੀ ਜੁਆਇਨ ਕਰ ਲਓ। ਇਸ ਇੱਥੇ ਜੁਆਇਨ ਆਪਸ਼ਨ ਤੇ ਜਾ ਕੇ ਤੁਹਾਨੂੰ ਇਹਦੇ ਵਿੱਚ ਡੇਲੀ ਪੋਸਟਾਂ ਦੀ ਜਾਣਕਾਰੀ ਮਿਲ ਜੂਗੀ ਤੇ ਨਾਲ ਹੀ ਟੈਲੀਗ੍ਰਾਮ ਜੋ ਚੈਨਲ ਹੈ, ਇਹਨਾਂ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ ਤੇ ਇੱਥੇ ਜਿਹੜਾ ਫੇਸਬੁੱਕ ਪੇਜ ਹੈ, ਇਹਨਾਂ ਨੂੰ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਇੱਥੇ ਇੱਕ ਸਕਰੋਲ ਡਾਊਨ ਕਰਕੇ ਜਿਹੜੀ ਵੀ ਕੋਈ ਵੈਕੈਂਸੀ ਆਉਂਦੀ ਰਹਿੰਦੀ ਆ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ ਜੀ। ਤਾਂ ਅੱਗੇ ਚੱਲਦੇ ਹਾਂ ਜੀ, ਆਪਾਂ ਅੱਗੇ ਦੇਖਦੇ ਹਾਂ। ਇੱਕ ਵਾਰੀ ਨੋਟੀਫਿਕੇਸ਼ਨ ਜ਼ਰੂਰ ਪੜ੍ਹ ਲਓ। ਇੱਥੇ ਏਜ ਲਿਮਟ ਵਗੈਰਾ ਦੱਸੀ ਗਈ ਆ, ਠੀਕ ਹੈ ਜੀ, ਕਿੰਨੀ ਆ, ਅਠਾਰਾਂ ਤੋਂ ਸੈਂਤੀ ਸਾਲ ਤੱਕ ਕਰਕੇ। ਜੌਬ ਲੋਕੇਸ਼ਨ ਪੰਜਾਬ 'ਚ ਹੀ ਰਹਿਣੀ ਹੈ। ਫੀਸ ਬਾਰੇ ਤੁਹਾਨੂੰ ਦੱਸ ਦਿੱਤਾ ਸੀ ਮੈਂ, ਦਸਵੀਂ ਪਾਸ ਜਾਂ I T ਜਾਂ ਵਾਇਰਮੈਨ, ਇਹ ਵੀ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਇਹ ਯਾਨੀ ਕਿ ਜੋ ਪੇਪਰ ਹੋਣਾ ਜੀ, ਜਨਰਲ ਨੌਲੇਜ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ। ਰੀਜਨਿੰਗ ਵਗੈਰਾ ਸਾਰਾ ਤੁਸੀਂ ਇੱਕ ਵਾਰੀ ਇਹਨੂੰ ਫਾਈਂਡ ਕਰ ਲਓ, ਠੀਕ ਆ। ਉਸ ਤੋਂ ਬਾਅਦ ਜੋ ਫੀਸ ਯਾਨੀ ਕਿ ਰੱਖੀ ਗਈ ਹੈ ਜਾਂ ਕੈਟਾਗਰੀ ਵਾਈਜ਼ ਜੋ ਪੋਸਟਾਂ ਨੇ ਉਸਦੀ ਡਿਵਾਈਡੇਸ਼ਨ ਕੀਤੀ ਗਈ ਹੈ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋਗੇ। ਅਲੱਗ-ਅਲੱਗ ਪੋਸਟਾਂ ਦੀ ਯਾਨੀ ਕਿ ਕੈਟਾਗਰੀ ਵਾਈਜ਼ ਜਨਰਲ ਲਈ ਕਿੰਨੀਆਂ ਵੈਕੈਂਸੀਆਂ ਨੇ, ਐਸਸੀ ਲਈ ਕਿਹੜੀਆਂ ਨੇ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਆਨਲਾਈਨ ਅਪਲਾਈ, ਤੁਸੀਂ ਇੱਥੇ ਜਾ ਕੇ ਅਪਲਾਈ ਕਰ ਸਕਦੇ ਹੋ, ਨੋਟੀਫਿਕੇਸ਼ਨ ਰੀਡ ਕਰ ਸਕਦੇ ਹੋ, ਆਫੀਸ਼ੀਅਲ ਵੈਬਸਾਈਟ ਤੇ ਵੀ ਜਾ ਸਕਦੇ ਹੋਗੇ। ਤਾਂ ਨੋਟੀਫਿਕੇਸ਼ਨ ਤੇ ਆਪਾਂ ਇੱਕ ਵਾਰੀ ਕਲਿੱਕ ਕਰਾਂਗੇ ਤਾਂ ਨੋਟੀਫਿਕੇਸ਼ਨ ਇੱਥੇ ਆਪਣੇ ਕੋਲੇ ਡਾਊਨਲੋਡ ਹੋ ਜਾਣਾਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਨੋਟੀਫਿਕੇਸ਼ਨ ਆਪਣੇ ਕੋਲੇ ਆ ਗਿਆ, ਇਸ ਨੂੰ ਇੱਕ ਵਾਰ ਤੁਸੀਂ ਚੰਗੀ ਤਰ੍ਹਾਂ ਪੜ੍ਹ ਲਓ। ਉਸ ਤੋਂ ਬਾਅਦ ਯਾਨੀ ਕਿ ਇਹਨੂੰ ਫਿਲ ਅਪ ਫਾਰਮ ਨੂੰ ਕਰ ਸਕਦੇ ਹੋ, ਠੀਕ ਆ। ਜਿਸ ਤਰ੍ਹਾਂ ਇੱਥੇ ਲਾਸਟ ਤਰੀਕ ਦੱਸੀ ਗਿਆ ਇੱਕ ਪੰਦਰਾਂ ਇੱਕ ਆ ਗਈ, ਛੱਬੀ ਬਾਰਾਂ ਤੋਂ ਇਹ ਫਾਰਮ ਸਟਾਰਟ ਹੋ ਚੁੱਕੇ ਸੀਗੇ। ਸਾਰਾ ਹੀ ਯਾਨੀ ਕਿ ਜੀ ਜਾਣਕਾਰੀ ਦਿੱਤੀ ਗਈ ਆ। ਤੇ ਇੱਥੇ ਯਾਨੀ ਕਿ ਆਨਲਾਈਨ ਅਪਲਾਈ ਤੇ ਤੁਸੀਂ ਜਾਓਗੇ ਤਾਂ ਇੱਥੇ ਕਲਿੱਕ ਤੇ ਤੁਹਾਨੂੰ ਜਿਹੜੀ ਆਫੀਸ਼ੀਅਲ ਵੈਬਸਾਈਟ ਆ, ਜਿੱਥੇ ਫਾਰਮ ਅਪਲਾਈ ਹੁੰਦਾ, ਉੱਥੇ ਤੁਹਾਨੂੰ ਇਹ ਵੈਬਸਾਈਟ ਆ ਯਾਨੀ ਕਿ ਰੀਡਾਇਰੈਕਟ ਕਰ ਦੋਗੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਨਾਲ ਇਸ ਜਿਹੜੀ ਵੀਡੀਓ ਨੇ ਯਾਨੀ ਕਿ ਤੁਹਾਨੂੰ ਸਮੇਂ ਸਿਰ ਮਿਲਦੀ ਰਹਿਣ ਜੀ।
ਤਾਂ ਇੱਥੇ ਤੁਸੀਂ ਕਲਿੱਕ ਕਰੋਗੇ, ਇੱਥੇ ਪਹਿਲੀ ਆਪਸ਼ਨ ਸਿਲੈਕਟ ਕਰ ਲੈਣੀ ਆ, ਠੀਕ ਆ ਜੀ। ਉਸ ਤੋਂ ਬਾਅਦ ਜਦੋਂ ਇਹ ਤੁਹਾਡੇ ਕੋਲ ਇਹ ਆਪਸ਼ਨ ਆਣੀ ਆ, ਇੱਥੇ ਤੁਸੀਂ ਦੇਖੋਗੇ ਨਿਊ ਰਜਿਸਟ੍ਰੇਸ਼ਨ। ਜੇਕਰ ਫਸਟ ਟਾਈਮ ਕਰ ਰਹੇ ਹੋ ਤਾਂ ਨਿਊ ਰਜਿਸਟ੍ਰੇਸ਼ਨ ਕਰੋਗੇ, ਜੇਕਰ ਪਹਿਲਾਂ ਹੀ ਰਜਿਸਟਰ ਹੋ ਤਾਂ ਰਜਿਸਟਰਡ ਕੈਂਡੀਡੇਟ ਤੇ ਕਲਿੱਕ ਕਰੋਗੇ। ਫਸਟ ਟਾਈਮ ਕਰ ਰਹੇ ਹੋ ਤਾਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਾਂਗੇ।
ਉਹ ਡੈਡੀ ਨਾਲ ਗੱਲ ਕਰਕੇ ਗਏ ਤੁਹਾਡੇ।
ਪੋਸਟ ਅਪਲਾਈ ਲਿਖਣੀ ਆ ਉਹ ਤੋਂ ਪਹਿਲਾਂ ਦੀ candidate name, date of birth, father name, mobile number, ਇਹ ਸਾਰੀ ਹੀ ਯਾਨੀ ਕਿ ਜਿਹੜੀ ਡਿਟੇਲ ਆ ਜੀ, ਇਹਨੂੰ ਫਿਲ ਕਰ ਲੈਣਾਗਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਹੋ ਜਾਊਗਾ।
ਉਹਨਾਂ ਨੇ ਬਾਅਦ ਚ ਪ੍ਰੂਫ ਨਹੀਂ ਲਾਗੂ
ਤਾਂ ਦੋਸਤੋ, ਇਸ ਤਰ੍ਹਾਂ ਤੁਹਾਨੂੰ ਲਗਭਗ ਸਾਰੀ ਕਲੀਅਰ ਹੋ ਗਿਆ ਹੋਊਗਾ ਕਿ ਕਿਸ ਤਰ੍ਹਾਂ ਦੀ ਫਾਰਮ ਭਰ ਸਕਦੇ ਹੋਗੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੀ ਆਧਾਰ ਕਾਰਡ ਕਹਿੰਦੇ।
ਲਾਈਕ, ਸ਼ੇਅਰ ਚੈਨਲ ਨੂੰ ਜਰੂਰ ਕਰੋ। ਫਸਟ ਟਾਈਮ ਚੈਨਲ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਕੋਈ ਸੁਝਾਅ ਹੈਗਾ ਤਾਂ ਨੀਚੇ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਧੰਨਵਾਦ ਜੀ।